ਰਾਮ ਰਾਮ, ਜੈ ਹਿੰਦ, ਜੈ ਭਾਰਤ। ਤੇ ਅੱਜ ਦਿਖਾਉਂਦੇ ਆ ਤੁਹਾਨੂੰ ਜੀ ਇੱਕ ਬਹੁਤ ਹੀ ਪਿਆਰਾ ਮੰਦਿਰ ਜੋ ਬਣਿਆ ਜੀ ਦੀਨਾਨਗਰ ਤੋਂ ਤਾਰਾਗੜ੍ਹ ਰੋਡ ਦੇ ਉੱਪਰ। ਬਾਕੀ ਤੁਸੀਂ ਦੱਸਣਾ ਜੀ ਇਹ ਮੰਦਿਰ ਦਾ ਕੀ ਨਾਂ ਹੈ ਤੇ ਕਿਸ ਪਿੰਡ ਵਿੱਚ ਬਣਿਆ। ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ ਢੰਗ ਨਾਲ ਇਹ ਬਣਾਇਆ ਗਿਆ ਮੰਦਿਰ ਹੈ ਜੀ। ਤੇ ਉੱਪਰ ਹੈ ਗਣੇਸ਼ ਮਹਾਰਾਜ ਦੀ ਮੂਰਤੀ ਤੇ ਥੱਲੇ ਹੈ ਮੰਦਿਰ। ਤੇ ਮੰਦਿਰ ਦੀ ਹਰ ਦੀਵਾਰ ਬਹੁਤ ਹੀ ਖੂਬਸੂਰਤ, ਉਹਦੇ ਪਿੱਲਰ ਬੜੇ ਹੀ ਖੂਬਸੂਰਤ ਤਰੀਕੇ ਨਾਲ ਬਣਾਏ ਗਏ ਆ, ਡਿਜ਼ਾਈਨ ਕੀਤੇ ਗਏ ਆ। ਤੇ ਤੁਸੀਂ ਦੱਸਣਾ ਜੀ ਇਹ ਮੰਦਿਰ ਕਿਸ ਜਗ੍ਹਾ, ਇਸ ਮੰਦਿਰ ਦਾ ਕੀ ਨਾਂ ਆ, ਤੇ ਆਪਣੀ ਕਮੈਂਟਾਂ 'ਚ ਰਾਏ ਦਿਓ ਜੀ। ਤੇ ਬਹੁਤ ਹੀ ਖੂਬਸੂਰਤ ਮੰਦਿਰ ਹੈ ਜੀ, ਤੇ ਜਰੂਰ ਆਪਣੀ ਹਾਜ਼ਰੀ ਪਾ ਕੇ ਇਹਦਾ ਨਾਮ ਤੇ ਇਸ ਪਿੰਡ ਦਾ ਨਾਂ ਦੱਸਣਾ ਜਿੱਥੇ ਇਹ ਮੰਦਿਰ ਹੈ ਜੀ। ਰਾਮ ਰਾਮ।